ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ। ਸ਼ੁਭਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ। ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ। ਖੇਤੀਬਾੜੀ ਜੇ ਰਹੂਗੀ, ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਖੇਤੀਬਾੜੀ ਨੂੰ, ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰ ਇੱਕ ਇਨਸਾਨ ਨੂੰ ਰਿਕੁਐਸਟ ਹੈ ਕਿ ਸਾਡਾ ਯੋਧਾ, ਉਹ ਸੂਰਮਾ, ਉਹ ਮਹਾਨ ਆਤਮਾ, ਸੂਰਾ ਸੋ ਪਹਿਚਾਨੀਐ ਲੜੈ ਦੀਨ ਕੇ ਹੇਤ, ਹੈ ਨਾ। ਦੀਨ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ, ਐਮਐਸਪੀ ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਡੱਲੇਵਾਲ ਜੀ ਆਪਣੇ ਸਿਦਕ ਦੇ ਨਾਲ ਬੈਠੇ ਨੇ ਅਮਰਨ ਅਨਸ਼ਨ ਤੇ, ਤੇ ਆਪਾਂ ਆਪਣਾ ਅਨਮੋਲ ਹੀਰਾ ਗਵਾ ਨਾ ਲਈਏ। ਮੈਂ